ਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੈਨੂੰ ਜਾਗ ਨਹੀਂ ਆਉਣੀ, ਤੈਨੂੰ ਜਾਗ ਨਹੀਂ ਆਉਣੀ, ਤੂੰ ਐਸਾ ਸੋਹਣਾ ਏ। ਇਹ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਵਿੱਚ ਆਪ ਸਭ ਦਾ ਸਵਾਗਤ ਹੈ। ਯੋਹੰਨਾ ਦੀ ਇੰਜੀਲ ਦੇ ਵੀਹ ਅਧਿਆਇ ਦੇ ਇਕੱਤੀ ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਇਹ ਗੱਲਾਂ ਲਿਖੀਆਂ ਗਈਆਂ ਹਨ ਤਾਂ ਜੋ ਤੁਸੀਂ ਵਿਸ਼ਵਾਸ ਕਰ ਸਕੋ ਕਿ ਯੀਸ਼ੂ ਹੀ ਮਸੀਹ ਅਤੇ ਪਰਮੇਸ਼ਰ ਦਾ ਪੁੱਤਰ ਹੈ ਅਤੇ ਵਿਸ਼ਵਾਸ ਕਰਕੇ ਉਸ ਦੇ ਨਾਮ ਤੋਂ ਜੀਵਨ ਪ੍ਰਾਪਤ ਕਰ ਸਕੋ। ਪਰਮੇਸ਼ਰ ਨੇ ਮਨੁੱਖ ਦੀ ਮੁਕਤੀ ਦੇਣ ਦੀ ਜੋ ਯੋਜਨਾ ਬਣਾਈ ਸੀ, ਉਸ ਨੂੰ ਉਸਨੇ ਮਨੁੱਖਾਂ ਤੇ ਆਪਣੇ ਦੂਤਾਂ ਦੁਆਰਾ, ਪੁਰਾਣੇ ਨੇਮ ਦੇ ਭਗਤਾਂ ਦੁਆਰਾ ਅਤੇ ਆਪਣੇ ਨਬੀਆਂ ਤੇ ਚੇਲਿਆਂ ਦੁਆਰਾ ਅਤੇ ਪ੍ਰਭੂ ਯੀਸ਼ੂ ਮਸੀਹ ਦੇ ਦੁਆਰਾ ਉਸ ਮੁਕਤੀ ਦੇ ਰਾਹ ਨੂੰ ਪ੍ਰਗਟ ਕੀਤਾ। ਪਰਮੇਸ਼ਰ ਨੇ ਉਹਨਾਂ ਸੰਦੇਸ਼ਾਂ ਨੂੰ ਆਪਣੀ ਪ੍ਰੇਰਣਾ ਦੁਆਰਾ ਮਨੁੱਖਾਂ ਨੂੰ ਉਭਾਰਿਆ ਤੇ ਪਵਿੱਤਰ ਬਾਣੀ ਵਿੱਚ ਇਹ ਸਭ ਲਿਖਿਆ ਗਿਆ। ਇਹ ਸੰਦੇਸ਼ ਪ੍ਰਭੂ ਯੀਸ਼ੂ ਮਸੀਹ ਦਾ ਜੀਵਨ ਹੈ, ਉਪਦੇਸ਼ ਹੈ, ਅਚਰਜ ਕੰਮ ਤੇ ਚਿੰਨ੍ਹ ਹਨ। ਉਸ ਦੀ ਮੌਤ ਤੇ ਜੀ ਉੱਠਣ ਦਾ ਸਾਰਾ ਭਵਿੱਖ ਅੰਤ ਤੱਕ ਖੁਦ ਆਪ ਪ੍ਰਭੂ ਯੀਸ਼ੂ ਮਸੀਹ ਹੈ। ਜੋ ਕੋਈ ਇਸ ਸੰਦੇਸ਼ ਤੇ ਯਕੀਨ ਕਰਦਾ ਹੈ ਤੇ ਉਸ ਨੂੰ ਆਪਣਾ ਪ੍ਰਭੂ ਤੇ ਮੁਕਤੀਦਾਤਾ ਸਵੀਕਾਰ ਕਰਦਾ ਹੈ, ਉਹ ਮੁਕਤੀ ਪਾਉਂਦਾ ਹੈ ਤੇ ਅਨੰਤ ਜੀਵਨ ਪਾਉਂਦਾ ਹੈ। ਤੁਸੀਂ ਵੀ ਇਦਾਂ ਹੀ ਕਰ ਸਕੋ, ਸਾਡੀ ਇਹੀ ਪ੍ਰਾਰਥਨਾ ਹੈ।